ਨਹੀਂ, ਮੈਂ ਹੁਣ ਤਿਆਰ ਬੈਠੀ ਆਂ ਨਾ, ਮੈਂ ਲੰਗਰ ਪਕਾ ਕੇ ਵੀ ਤਿਆਰ ਹੋ ਗਈ।
ਵਿਆਹ ਤੋਂ ਲੇਟ ਹੋਈ ਜਾਂਦੇ, ਇਹਨਾਂ ਦੀ ਸ਼ਾਪਿੰਗ ਨਹੀਂ ਪੂਰੀ ਹੋਣ ਡਈ। ਲਓ ਵੀ ਕਹਿੰਦੇ ਗੱਡੀਆਂ ਮੰਮੀ ਜੀ ਪਹੁੰਚ ਚੁੱਕੀਆਂ ਨੇ ਪੈਲਸ। ਉਹ ਭੈਣ ਦੇ ਵੀਰੋ ਕੱਢ ਹੀ ਲਿਆ ਜੇ ਬਾਹਰ। ਹੌਲੀ ਜੇ ਬੀਬੀਆਂ ਖਾ ਪੀ ਕੇ ਟੌਰ ਨਾਲ ਮਸਤ ਮਸਤ ਚੱਲਦੀਆਂ ਤੁਰਦੀਆਂ।
ਸਾਡੀ ਮਾਤਾ ਨੂੰ ਚਾਟ ਹੀ ਖਵਾਈ ਜਾਣੀ ਤੁਸੀਂ, ਠੀਕ ਆ?
ਹਾਂ।
ਡਰੈਗਨ ਫਰੂਟ ਖਵਾਓ।
ਕੀ ਹੁਣ ਕਰਨਾ ਕੀ ਉੱਥੇ ਜਾ ਕੇ?
ਹੁਣ ਉਹਨਾਂ ਨੇ ਤੇਲ ਚੜਾਉਣਾ।
ਅੱਜ ਰਾਜੇ ਇੰਨੇ ਬਾਗੋ ਬਾਗ ਕਾਹਤੋਂ ਤੂੰ? ਰਾਜ ਹੀ ਆ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰੇ ਜਣੇ ਤੁਸੀਂ ਠੀਕ ਹੋਗੇ, ਠੰਡ ਤੋਂ ਬਚੇ ਰਹੋ ਤੇ ਕਿਉਂਕਿ ਦੋ ਕੁ ਦਿਨ ਰੱਬ ਨੇ ਧੁੱਪ ਕੱਢ ਕੇ ਫੇਰ ਨਹੀਂ ਧੁੱਪ ਕੱਢੀ ਤੇ ਹੁਣ ਫੇਰ ਠੰਡ ਦੀ ਠੰਡ, ਬੁਰਾ ਹਾਲ ਆ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆਂ, ਵਿਆਹ ਵਿੱਚ ਹੀ ਚੱਲੀ ਜਾਂਦਾ, ਵਿੱਚ ਹੀ ਵਿਆਹ ਚੱਲੀ ਜਾਂਦਾ, ਵਿੱਚ ਹੀ ਕੰਮਕਾਰ। ਕੰਮਕਾਰ ਜਿਹੜੇ ਆਏ ਉਹ ਵੀ ਤੁਹਾਨੂੰ ਦੱਸਦੇ ਕੀ ਕੰਮਕਾਰ ਆਏ ਆਪਾਂ।
ਹਾਂ।
ਨਹੀਂ, ਮੈਂ ਹੁਣ ਤਿਆਰ ਬੈਠੀ ਆਂ ਨਾ, ਮੈਂ ਲੰਗਰ ਪਕਾ ਕੇ ਵੀ ਤਿਆਰ ਹੋ ਗਈ ਆਂ।
ਵਾਹ, ਹੁਣ ਹੁਣ ਦੋਵਾਂ ਭਰਾਵਾਂ ਨੇ ਜਾ ਕੇ ਉਧਰ ਮੱਝ ਸਵਾ, ਆ ਸੂ ਪਈ ਆ ਮੱਝ।
ਤੇ ਤੁਸੀਂ ਵਿਹਲੇ ਆ,
ਹਾਂਜੀ, ਹਰਜੀਤ ਕੌਰ ਬਹਿ ਚੁੱਕੇ ਨੇ ਕਹਿੰਦੇ ਗੱਡੀ ਦੇ ਵਿੱਚ ਸੱਜ ਧੱਜ ਕੇ। ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਰੁਕੋ, ਰੁਕੋ। ਕਿੱਡੀ ਕਾਹਲੀ ਗੱਗੂ ਹੋਣੀ ਵੀ ਫੱਬ ਢੱਬ ਕੇ। ਗੱਗੂ ਨੇ ਕਰਾਫਟ ਆਪਦਾ ਗਲ ਚੋਂ ਲਾਹ ਦਿੱਤਾ ਕਿਉਂਕਿ ਉਹ ਬੰਨ੍ਹਣਾ ਨਹੀਂ ਆਇਆ। ਇਹ ਤਾਂ ਤੰਗੀ ਹੋ ਜਾਂਦੀ ਆ। ਮੰਮੀ ਜੀ।
ਕੀ ਆ?
ਮਾੜਾ ਜਿਹਾ ਡਰੈਸ ਤਾਂ ਵਿਖਾ ਦਈਏ, ਕਿਵੇਂ ਦੀ ਲੱਗ ਰਹੀ ਆ ਕੁਲਵਿੰਦਰ ਸਿੰਘ ਦੀ ਨੂੰਹ। ਲੋਸ਼ਨ ਲਾ ਕੇ ਜਾ ਮੰਮੀ, ਦੱਸ ਉਹੋ ਜਿਹੀ ਖੁਸ਼ਕੀ ਆ ਗਈ ਉੱਥੇ, ਡੰਡ ਲੈ ਜੂ ਸਾਰੇ ਕਾਹੇ ਦੀ। ਵਿਆਹ ਤੋਂ ਲੇਟ ਹੋਈ ਜਾਂਦੇ, ਇਹਨਾਂ ਦੀ ਸ਼ਾਪਿੰਗ ਨਹੀਂ ਪੂਰੀ ਹੋਣ ਡਈ, ਉਹਦੀਆਂ ਟਾਈਆਂ ਨਹੀਂ ਲੱਗਣ ਡਈਆਂ, ਇਹਦੇ ਰੁਮਾਲ ਨਹੀਂ ਰਹਿ ਗਏ ਹੱਲੇ ਅੱਧ ਚ। ਤੇਰੇ ਹੀ ਭਰਾਵਾਂ ਦਾ ਵਿਆਹ ਲੇਟ ਹੋਣ ਡਿਆ, ਸਾਨੂੰ ਨਾ ਕਹਿ। ਆਹੋ।
ਤੇ ਤੁਸੀਂ ਲੇਟ ਕਰਦੇ ਪਏ ਆ, ਟਾਈਆਂ ਤੇ ਤੁਹਾਡੀਆਂ ਨਹੀਂ।
ਤੇ ਸ਼ਾਪਿੰਗ ਹਲੇ ਕਿਹਦੀ ਰਹਿ ਗਈ ਆ? ਹਲੇ ਕੁਝ ਕੁਝ ਰਹਿ ਗਿਆ, ਕਦੇ ਕੁਝ ਰਹਿ ਗਿਆ ਤੁਹਾਡਾ। ਹਾਂ। ਲਓ ਵੀ ਕਹਿੰਦੇ ਗੱਡੀਆਂ ਮੰਮੀ ਜੀ ਪਹੁੰਚ ਚੁੱਕੀਆਂ ਨੇ ਪੈਲਸ ਦੇ ਵਿੱਚ ਤੇ ਖਾਣ ਲਈ ਤਿਆਰ ਆ। ਦੰਦਾਂ 'ਚ ਉਹ ਮਾਰ ਲਾ ਦੂਜੀ ਟੂਥਪਿਕ ਜੀ।
ਮੇਰੇ ਦੰਦ ਹੀ ਨਹੀਂ।
ਅੱਛਾ, ਦੰਦ ਹੀ ਨਹੀਂ ਆ। ਮੋਏ, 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 ਮੋਏ।
ਮੋਏ, ਮੋਏ।
ਮੋਏ, ਮੋਏ ਹੋ ਗਈ।
ਮੋਏ, ਮੋਏ ਕਰੀ ਜਾ।
ਮੋਏ, ਮੋਏ ਹੋ ਗਈ ਕਹਿੰਦੇ। ਉਹ ਭੈਣ ਦੇ ਵੀਰੋ ਕੱਢ ਹੀ ਲਿਆ ਜੇ ਬਾਹਰ। ਹਾਂ।
ਉਹ ਪਤਾ ਨਹੀਂ ਕੀ 50 ਟਰਾਲੇ।
ਭਰਾਵਾਂ ਨੂੰ ਫਿਕਰ ਹੁੰਦੀ ਨਾ, ਵੇਖ ਕੇ ਉਹ ਕਰਕੇ ਦਿੰਦੇ। ਤੇਰਾ ਕਿੱਧਰ ਗਿਆ ਓਏ?
ਮੈਂ ਕੱਢ ਕੇ ਆਇਆ।
ਆ ਲੈ ਲਾ।
ਰੁਮਾਲ ਨਹੀਂ ਹੈਗਾ ਸੀ, ਮੈਂ ਹੈਂਕੀ ਬਣਾਇਆ ਹੋਇਆ ਨੱਕ ਨੂੰ ਸਾਫ਼।
ਮੈਨੂੰ ਲਾ ਉੱਥੇ ਭਾ।
ਇੱਥੇ ਡੰਡ।
ਮੈਂ ਤੈਨੂੰ ਬਣਾ ਕੇ ਦਿੰਦਾ।
ਔਖਾ ਕੰਮ।
ਮੈਂ ਨੱਕ ਨੂੰ ਸਾਫ਼ ਕਰਨ ਨੂੰ ਰੱਖਿਆ ਇਹ ਰੁਮਾਲ ਹੈ ਨਹੀਂ।
ਬਣਾ ਕੇ ਦੇ, ਵੇਖਦੇ ਗੱਗੂ ਕਾਰੀਗਰ। ਜਿਵੇਂ ਦਾ ਸਵੇਰੇ ਨੇ ਕਰਾਫਟ ਬੰਨ੍ਹਿਆ ਸੀ, ਉਵੇਂ ਦਾ ਨਹੀਂ ਬੰਨ੍ਹ ਕੇ ਦੇਣੇ ਤੈਨੂੰ।
ਆਵੇ ਲੱਗ ਜੂ ਪਤਾ। ਨਹੀਂ, ਨਹੀਂ ਯਾਰ, ਇਹ ਜੈਂਟਲਮੈਨ। ਪੁੱਠਾ ਲਾਤਾ ਈ ਗੁਰੂਆ, ਇੱਧਰ ਨੂੰ ਮੂੰਹ ਕਰ ਇਹਦਾ।
ਹਰਮਨ ਓਏ,
ਅੱਜ ਚੱਕ ਲਾ, ਅੱਜ ਤਾਂ ਖਾ ਲੈਂਗੇ ਤੇ ਕੱਲ੍ਹ ਨੂੰ।
ਜਾਂ ਨਾ ਦੂਜਾ ਆਪਾਂ ਨੂੰ ਲੂਣ ਵਾਲੇ ਦੇਈਂ ਥੋੜੇ ਜਿਹੇ ਆਪਾਂ ਨੂੰ ਇੱਥੋਂ ਜੇ। ਆ ਚਾਹੀਦੇ ਆਪਾਂ ਨੂੰ, thank you. ਹੌਲੀ ਜੇ ਬੀਬੀਆਂ ਖਾ ਪੀ ਕੇ ਟੌਰ ਨਾਲ ਮਸਤ ਮਸਤ ਚੱਲਦੀਆਂ ਤੁਰਦੀਆਂ ਹੋਈਆਂ। ਚਲੋ ਜੀ ਚਲੋ। ਹੋਰ ਸੁਣਾ, ਸਤਿ ਸ਼੍ਰੀ ਅਕਾਲ ਭੈਣ। ਬਾ ਵਧੀਆ ਵਧੀਆ ਭੈਣ। ਹੈਂ? ਹੌਲੇ ਹੁਣ ਚੱਲੇ ਹੁਣ। ਲੈ। ਖਿੱਚ ਲਓ, ਖਿੱਚ ਲਓ ਸ਼ਾਈ।
ਵੇਖੀ ਜਾਂਦੀਆਂ ਕੋਈ ਹੈਂ, ਕਿੱਡਾ ਵੇਖ ਸਾਹਮਣੇ ਵਿਊ ਵੇਖ ਕਿੱਡਾ ਰੱਖਿਆ। ਵੇਂਹਦੀ ਸਾਹਮਣੇ ਹੈ।
ਤੇ ਸਾਹਮਣੇ ਵੇਖਣਾ ਹੀ, ਨਾਲ ਹੀ ਚੱਲੋ ਵੀ ਹੋਰ।
ਸਾਡੀ ਮਾਤਾ ਨੂੰ ਚਾਟ ਹੀ ਖਵਾਈ ਜਾਣੀ ਤੁਸੀਂ, ਠੀਕ ਆ?
ਹਾਂ।
ਡਰੈਗਨ ਫਰੂਟ ਖਵਾਓ। ਆ ਖਾਓ।
ਖਾਧਾ ਜਾਣਾ।
ਉਹ ਸਾਡੇ ਦੰਦ ਨਹੀਂ ਆਉਂਦੇ, ਸੌਰੀ।
ਸੌਰੀ, ਖਾਧਾ ਨਹੀਂ ਜਾਣਾ। ਕੈਂਸਲ ਸਾਰਾ ਕੁਛ।
ਜੂਸ, ਜੂਸ।
ਮੋਏ ਮੋਏ।
ਮੈਂਗੋ।
ਕੱਲਾ ਜੂਸ ਹੀ ਲਿਆ ਦੋ, ਦੰਦ ਹੈ ਨਹੀਂ ਮਾਤਾ ਦੇ।
ਔਰੇਂਜ ਮੈਂਗੋ ਦੋਵੇਂ ਚੱਲਣਗੇ।
ਲਓ ਵੀ ਸਾਰਾ ਟੱਬਰ ਹੁਣ ਤਿਆਰ ਆ। ਟਾਈਮ ਆ ਗਿਆ ਮੁੰਡੇ ਨੂੰ ਸ਼ਗਨ ਲਾਉਣ ਦਾ ਤੇ ਸਾਰਿਆਂ ਨੇ 500-500 ਤੋਂ ਘੱਟ ਕਿਸੇ ਨੇ ਸ਼ਗਨ ਨਹੀਂ ਲਾਉਣਾ ਤੇ ਸਾਰੇ 500-500 ਰੁਪਈਆ ਪਾਉਂਦਾ। ਕਈ ਵਿੱਚ 100 ਵਾਲੇ ਵੀ ਹੁੰਦੇ ਆ, ਜਿਵੇਂ ਕਿ ਆਹ ਹਰਮਨ ਵੇਖ ਸਕਦੇ ਤੁਸੀਂ, ਇਹਨੇ ਪੋਲੇ ਜੇ 100 ਵਾਲੇ, ਪਰ ਨਹੀਂ, 500 ਲਈ ਫਿਰਦਾ ਏ। ਤੁਹਾਡਾ ਭਲਾ, ਅੱਜ ਹਰਮਨ ਹੋਣਾਂ ਦੀ ਚੜ੍ਹਾਈ ਆ, ਦੈਸ ਤੇ ਆ ਭਾਈ।
ਦੁੱਗਣਾ ਖਾ ਜਾਣਾ ਤੂੰ।
ਲਾਲਾ ਲਾਲਾ ਕਰਾਈ ਪਈ ਆ ਇਹਨਾਂ ਨੇ, ਜੈ ਜੈਕਾਰ ਕਰਾਇਆ ਪਿਆ।
ਹਾਂਜੀ, ਪਾ ਕੇ ਸ਼ਗਨ ਹੀ ਵਿਹਲੇ ਆ। ਇਹਨੇ ਨਹੀਂ ਪਾਇਆ।
ਹੁਣ ਰਸ਼ ਨਾਲ ਹੋਈ ਏ।
500 ਪਾਇਆ ਗਾ।
500 ਪਾਇਆ।
ਐਡੀ ਨਹੀਂ ਗੱਲ।
ਰਸ਼ ਨਾਲ ਹੋਈ ਏ ਹੁਣ ਮੋਟੇ।
500 ਪੂਰਾ ਵੀ ਕਰਨਾ ਹੈ। ਕਿੱਥੇ ਪਾਈਏ?
ਮੋਰਚਾ ਫਤਿਹ।
ਅੱਛਾ, ਅੱਛਾ, ਹਾਂਜੀ, ਹਾਂਜੀ ਵੀਰ ਜੀ, ਕੀ ਹਾਲ ਚਾਲ? ਕੈਸੇ ਤੇ? ਹੋਰ ਵੀਰ ਜੀ, ਕੀ ਹਾਲ ਚਾਲ?
ਬੇਬੇ ਠੀਕ ਹੈ?
ਹਾਂਜੀ, ਹਾਂਜੀ, ਮਾਤਾ ਵਧੀਆ ਜੀ। ਉਹ ਚੰਗਾ ਹੋਵੇ ਤੂੰ ਅੱਗੇ ਭੱਜ ਕੇ ਕੈਮਰੇ ਤੇ ਕਰ ਝਾ। ਆ ਜਾ, ਆ ਜਾ। ਕੋਟੀ ਲੈ ਜਾ, ਠੰਡ ਲਵਾ ਲੇਂਗੀ ਤੂੰ।
ਪਰਸ ਚ ਚੁੰਨੀ ਘਰੇ ਲੈ।
ਠੀਕ ਆ ਨਾ? ਹਾਂ, ਉਹ ਮੰਮੀ ਟਰੈਕਟਰ ਵੇਖ ਲੈ ਆਪਣਾ, ਟਰੈਕਟਰ ਤਿਆਰ ਹੋਈ ਜਾਂਦਾ ਈ।
ਠੰਡ ਠੁੰਡ ਲੱਗ ਜਾਣੀ।
ਹਾਂ, ਟਰੈਕਟਰ ਤਿਆਰ ਹੋਈ ਜਾਂਦਾ ਈ। ਰੁਕ ਜਾ, ਰੁਕ ਜਾ, ਰੁਕ ਜਾ। ਕੀ ਹੁਣ ਕਰਨਾ ਕੀ ਇੱਥੇ ਜਾ ਕੇ?
ਹੁਣ ਉਹਨਾਂ ਨੇ ਤੇਲ ਚੜ੍ਹਾਉਣਾ।
ਕੁੜੀ ਨੂੰ ਤੇਲ ਚੜ੍ਹਾਉਣਾ। ਠੀਕ ਆ ਵੀ। ਚਲੋ ਭਾਈ ਬੈਠੋ।
ਪਰਸ ਫੜਾ ਲਿਓ ਜੇ ਘਰੇ।
ਲਾਓ ਸਾਈਡ ਤੇ, ਅਸੀਂ ਓਨਾ ਚਿਰ ਟਰੈਕਟਰ ਦਾ ਮੁਆਇਨਾ ਕਰਕੇ ਆਉਣੇ ਆ। ਬੈਠੋ ਤੁਸੀਂ ਗੱਡੀ ਦੇ ਵਿੱਚ। ਲਓ ਵੀ। ਹਾਂਜੀ ਸ਼ਾਹ ਜੀ, ਕੀ ਹਾਲ ਚਾਲ? ਵਿਆਹ ਵਧੀਆ ਰਿਹਾ ਤੁਹਾਡਾ? ਪ੍ਰੋਗਰਾਮ ਵਧੀਆ ਰਿਹਾ? ਇੱਧਰ ਪਾਣੀ ਪਿਆ ਰਿਹਾ, ਮਗਰ ਬੈਠੇ ਪਾਣੀ ਪੀ ਰਹੇ। ਲਓ ਮਾਮਾ ਜੀ ਪਾਣੀ।
ਇਹਨੇ ਵੀ ਫਿਰ ਜਾਣਾ ਨਾ ਪਿੰਡ।
ਪਾਣੀ।
ਨਹੀਂ, ਨਹੀਂ, ਅਸੀਂ ਪਿੰਡ ਚੱਲੇ ਆਂ, ਮੱਝ ਦੀ ਸੂਈ ਆ, ਉਹਦੇ ਕਰਕੇ ਜਾਣਾ।
ਇੱਕ ਮੁੰਡੇ ਘਰੇ ਆਏ ਬੈਠੇ ਆ ਨਾ।
ਹਾਂਜੀ। ਇੱਕ ਹੋਰ ਫੜਾਓ ਫਿਰ। ਆ ਲਓ ਫੜੋ ਪਾਣੀ। ਆ ਤੇਲ ਵਾਲੀ ਟੈਂਕੀ ਖੁੱਲ੍ਹੀ ਪਈ, ਬੈਠੋ। ਆਓ ਮਗਰ ਹੀ ਆ, ਮਗਰਲਿਆਂ ਕੋਲ ਹੀ ਆ ਪਾਣੀ ਸਾਡੇ। ਇਹਨਾਂ ਨੇ ਉੱਥੇ ਪ੍ਰੋਗਰਾਮ ਦਾ ਪੋਲੇ ਜਿਹੇ ਚੱਕ ਲਿਆਉਣਾ, ਕਹਿੰਦੇ ਹੋਣੇ ਰਾਹ ਜਾਂਦੇ ਪੀਵਾਂਗੇ।
ਲੈ ਜਾ, ਲੈ ਜਾ, ਬੀਬੀ ਨੂੰ ਧਿਆਨ ਨਾਲ।
ਆਹੋ।
ਬੀਬੀ ਵਾਲੀ ਨੂੰ ਧਿਆਨ ਨਾਲ ਲੈ ਜਾ।
ਆਉਣੇ, ਆਉਣੇ।
ਹੋਰ ਰਾਤ ਨੂੰ ਆਉਣੇ।
Bye bye.
ਹੋਰ ਅੱਜ ਕਹਿੰਦੇ ਵਿਆਹ ਦਾ ਤੀਜਾ ਦਿਨ ਸਟਾਰਟ ਹੋਣ ਵਾਲਾ। ਮੰਮੀ ਨੇ ਕੱਲ ਕਿਵੇਂ ਦਾ ਰਿਹਾ ਫਿਰ ਤੁਹਾਡਾ ਵਿਆਹ ਫਿਰ ਤੁਸੀਂ?
ਵਧੀਆ।
ਪ੍ਰੋਗਰਾਮ ਵਧੀਆ ਰਿਹਾ?
ਵਧੀਆ ਹੀ ਰਿਹਾ।
ਰਾਤ ਤੁਸੀਂ ਕਹਿੰਦੇ ਮੈਂ ਸੁਣਿਆ ਹਲਦੀ ਤੇ ਵੀ ਗਏ ਸੀ।
ਗਏ ਸੀ।
ਤੇ ਫਿਰ ਕਿਵੇਂ ਦਾ ਰਿਹਾ ਉੱਥੇ ਫੰਕਸ਼ਨ?
ਬਹੁਤ ਵਧੀਆ।
ਸੌਰੀ, ਸਾਡੇ ਤੋਂ ਪਹੁੰਚਿਆ ਨਹੀਂ ਗਿਆ, ਲੇਟ ਹੋ ਗਏ ਸੀ।
ਤੁਸੀਂ ਤਾਂ ਫਿਰ ਆਪ ਹੀ ਕਤਿੱਤਾਂ ਕਰਦੇ ਕਿਸੇ ਨਾ ਕਿਸੇ
ਕਿਤੇ ਤਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਾਸੇ। ਦੱਸ, ਦੁਨੀਆਦਾਰੀ ਵੀ ਹੈਗੀ ਕੋਈ ਚੀਜ਼ ਨਾਂ ਦੀ ਮੰਮੀ, ਕੀ ਕਰੀਏ?
ਦੁਨੀਆਦਾਰੀ।
ਉਧਰ ਵੀ ਜਾਣਾ ਪੈਂਦਾ।
ਦੁਨੀਆਦਾਰੀ ਕੱਲੀ ਬੈਠੀ ਹੈ।
ਉਧਰ ਵੀ ਜਾਣਾ ਪੈਂਦਾ, ਸਾਡਾ ਕੋਈ ਵੱਸ 'ਚ ਆ ਗੱਲ?
ਹਾਂ, ਵੱਸ 'ਚ ਆ ਤੁਹਾਡੇ।
ਆਹੋ, ਮਾਰਦੀ ਗੱਲਾਂ ਤੂੰ। ਹੋਰ ਅੱਜ ਸੱਚ ਕੀ ਉਹਨਾਂ ਦੇ?
ਅੱਜ ਉਹਨਾਂ ਦੀ ਕੁੜੀ ਨੂੰ ਸ਼ਗਨ ਲੱਗਣਾ ਹੈ ਤੇ
ਓਈ, ਅੱਜ ਕੁੜੀ ਨੂੰ ਸ਼ਗਨ ਲੱਗਣਾ। ਸਾਡੇ ਪਿੰਡ ਨਗਰ ਕੀਰਤਨ ਆ, ਆਪਾਂ ਸਬਜ਼ੀ ਲੈ ਆਏ ਟਾਈਮ ਨਾਲ। ਠੀਕ ਹੈ ਨਾ, ਤੜਕੇ ਉੱਠ ਕੇ।
ਐਰਕੀ ਸੌਰੀ, ਸਾਡੇ ਤੋਂ ਨਗਰ ਕੀਰਤਨ ਤੇ ਜਾਇਆ ਨਹੀਂ ਜਾਣਾ।
ਮੰਮੀ ਦੀ ਭਰਾ ਦੀ ਕੁੜੀ ਦਾ ਵਿਆਹ ਏ ਤੇ ਇਸੇ ਕਰਕੇ ਅਸੀਂ ਨਗਰ ਕੀਰਤਨ ਮਿਸ ਹੋ ਜਾਣਾ ਨਾ ਸਾਡਾ।
ਐਰਕੀ ਸਾਡਾ ਮਿਸ ਹੋ ਜਾਣਾ ਵਾ। ਸਗੋਂ ਨਗਰ ਕੀਰਤਨ ਵੀ ਵੱਡਾ ਸੀ ਐਰਕੀ।
ਸਹੀ। ਚੱਲ ਕੋਈ ਨਹੀਂ।
ਤਾਂ ਕੋਈ ਨਹੀਂ, ਮਹਾਰਾਜ ਨੂੰ ਵੀ ਪਤਾ ਹੀ ਆ, ਸਾਰੇ ਕੰਮ ਕਰਨੇ ਹੀ ਆ।
ਦੁਨੀਆਦਾਰੀ ਹੁਣ ਤੇਰੇ ਲਈ ਨਹੀਂ ਦੁਨੀਆਦਾਰੀ ਹੈਗੀ।
ਉਹ ਤਾਂ ਹੈਗੀ ਆ।
ਛੱਡ ਦੇ ਰਿਸ਼ਤੇਦਾਰੀਆਂ।
ਉਹ ਤਾਂ ਹੈਗੀਆਂ ਹੀ ਆ। ਉਹ ਤਾਂ ਹੁੰਦੀਆਂ ਹੀ ਆ, ਸਭ ਦੀਆਂ ਹੀ ਹੁੰਦੀਆਂ।
ਆ ਆਉਂਦਾ ਬੱਠਲ ਜਿਹਾ ਵੇ ਤੁਰਿਆ ਇੱਕ। ਨਹੀਂ ਗੱਗੂ, ਤੁਸੀਂ ਕੀ ਲੱਭਦੇ ਪਏ ਸੀ ਵੀਰ ਜੀ? ਕੀ ਲੱਭਦੇ? ਅਲਟਰਨੇਟਰ ਵੱਡਾ ਲਾਉਣਾ ਪੈਣਾ ਇਹਨੂੰ ਟਰੈਕਟਰ ਨੂੰ। ਲਓ ਵੀ ਚੱਲਦੇ ਵਿਆਹ ਦੇ ਵਿੱਚ ਇੱਕ ਦਿੱਕਤ ਆ ਪਈ ਹੈ। ਕਹਿੰਦੇ ਜਿਹੜਾ ਸਿਸਟਮ ਆਪਾਂ ਲਾਇਆ ਹੈ ਆਪਣੇ ਇਹਦੇ ਉੱਤੇ ਟਰੈਕਟਰ ਦੇ, ਇਹਦੇ ਲਈ ਕਹਿੰਦੇ ਅਲਟਰਨੇਟਰ ਚਾਹੀਦਾ ਆਪਾਂ ਨੂੰ ਵੱਡਾ। ਇਹਦੇ ਨੂੰ ਆਉਂਦਾ 50 ਵਾਟ ਦਾ ਅਲਟਰਨੇਟਰ, ਆਪਾਂ ਨੂੰ ਘੱਟੋ ਘੱਟ ਚਾਹੀਦਾ 150 ਵਾਟ ਦਾ ਅਲਟਰਨੇਟਰ, ਕਿਉਂਕਿ 60 ਤੋਂ 70 ਵਾਟ ਤਾਂ ਇਹੀ ਖਾ ਜਾਂਦਾ। ਬਾਕੀ ਟਰੈਕਟਰ ਨੇ ਲਾਈਟਾਂ ਵੀ ਚਲਾਉਣੀਆਂ, ਫਿਰ ਉਹਨੇ ਬੈਟਰੀ ਵੀ ਚਾਰਜ ਕਰਨੀ, ਫਿਰ ਉਹਨੇ ਹੋਰ ਵੀ ਤਾਮੇ ਜਾਮੇ ਆ ਇਲੈਕਟ੍ਰੀਕਲ ਚੀਜ਼ਾਂ ਅੱਜ ਕੱਲ੍ਹ। ਤੇ ਰਾਜੇ ਹੋਣੀ ਬਿਜੀ ਚੱਲਣ ਦੇ, ਕਹਿੰਦੇ ਆ ਵਾਹ ਜੀ ਵਾਹ, ਕਿਆ ਬਾਤ ਹੈ ਜੀ। ਅੱਜ ਰਾਜੇ ਇੰਨੇ ਬਾਗੋ ਬਾਗ ਕਾਹਤੋਂ ਤੂੰ? ਰਾਜ ਹੀ ਆ, ਰਾਜੇ ਦੇ ਰਾਜ ਹੀ ਆ, ਰਾਜੇ ਦੇ ਰਾਜ ਹੀ ਆ। ਜਿਹੜਾ ਬਾਗੋ ਬਾਗ ਰਹਿੰਦਾ ਨਾ ਰਾਜਾ, ਇਹ ਰਾਜ ਹੀ ਆ।
ਇਹ ਰਾਜ ਹੀ ਰਹਿ ਜਾਣਾ।
ਬਾਕੀ ਹੁਣ ਆਪਾਂ ਨਾ ਟਰੈਕਟਰ ਅੱਜ ਤੁਹਾਨੂੰ ਮੈਂ ਦੱਸਦਾ ਵੀ ਆਪਣਾ ਆਲਮੋਸਟ ਕੰਪਲੀਟ ਹੋ ਚੱਲਾ ਵਾ। ਬਾਕੀ ਆ ਜਿਹੜੀਆਂ ਚੀਜ਼ਾਂ ਮਦਰਬੋਰਡ ਵਗੈਰਾ ਇਹ ਸਾਰੇ ਬਣ ਕੇ ਲੱਗ ਗਏ ਆ, ਸਪੀਕਰ ਦਾ ਬਣ ਕੇ ਲੱਗ ਗਏ ਆ, ਤੇ ਜਿਹੜੀਆਂ ਚੀਜ਼ਾਂ ਰਹਿ ਗਈਆਂ ਇਹਦੇ ਉੱਤੇ ਡੈਕੋਰੇਸ਼ਨ ਜਾਂ ਹੋਰ ਚੀਜ਼ਾਂ ਲੱਗਣ ਵਾਲੀਆਂ ਉਹ ਰਹਿ ਗਈਆਂ ਬਸ, ਉਹ ਅੱਜ ਲੱਗ ਜਾਣਗੀਆਂ। ਤੇ ਅੱਜ ਇਹ ਸਾਰਾ ਕੰਪਲੀਟ ਹੋ ਜਾਊਗਾ ਤੇ ਸ਼ਾਮ ਨੂੰ ਤੁਹਾਨੂੰ ਵਿਖਾਵਾਂਗੇ ਕੀ ਭਾਅ ਤੁਲਦੀ। ਲੈ ਵੀ ਮਤਲਬ ਆਪਾਂ ਨੂੰ ਅਲਟਰਨੇਟਰ ਨਹੀਂ ਮਿਲਦਾ ਪਿਆ ਤੇ ਆਪਾਂ ਪਹੁੰਚੇ ਆ ਭਰਤ ਆਟੋ ਇਲੈਕਟ੍ਰੀਸ਼ਨ ਤੇ। ਸਾਹਮਣੇ ਵੀਰ ਜਲੇਬੀਆਂ ਵਾਲੇ ਵੀਰ ਜੀ ਜਲੇਬੀਆਂ ਕੱਢਦੇ ਆ ਤੇ ਇਹ ਵੀਰ ਜੀ ਹੋਣੀ ਅਲਟਰਨੇਟਰ ਕੱਢ ਲੈਂਦੇ ਇੱਥੇ। ਕਿਉਂ ਗੱਗੂ ਜੀ, ਕੀ ਹਾਲ ਚਾਲ? ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕੁਛ ਨਹੀਂ, ਉਹ ਕੀ ਕਹਿਣਾ ਸੀ ਆਪਾਂ?
ਏਸੀ ਨੂੰ ਨਹੀਂ ਜਾਣਦੀ ਤੇ ਕੂਲਰ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੇ ਭੁੱਲਰ ਨੂੰ ਨਹੀਂ ਜਾਣਦੀ। ਹਾਂ, ਬਾਈ ਹੁਣੀ ਵੀ ਭੁੱਲਰ ਆ, ਬਾਈ ਵੀ ਭੁੱਲਰ ਆ। ਤੇ ਬਾਈ ਆਪਾਂ ਕੋ ਵੀਰ ਕੋ ਆਏ ਸੀ ਆਪਾਂ ਅਲਟਰਨੇਟਰ ਪਤਾ ਕਰਨ, ਕਿਉਂਕਿ ਆਪਣੇ ਨਾ ਜਿਹੜਾ ਹਾਂਜੀ।
ਵੀਡੀਓ ਵੇਖੀ ਸੀ ਇੰਸਟਾਗ੍ਰਾਮ ਤੇ। ਅਸੀਂ ਵੇਖੀ।
ਤੇ ਆਪਣੇ ਨਾ ਜਿਵੇਂ ਟਰੈਕਟਰ ਦਾ ਜਿਹੜਾ ਅਲਟਰਨੇਟਰ ਉਹ ਛੋਟਾ।
ਵੀਰ ਤੂੰ
ਉਹ ਮੈਂ ਤੈਨੂੰ ਦੱਸਣ ਲੱਗਾ ਮਾੜੀ ਮੋਟੀ ਮੋਟੀ ਗੱਲ, ਬਾਕੀ ਨੌਲੇਜ ਵੀਰ ਨੇ ਦੇਣੀ, ਆਪਾਂ ਨੂੰ ਹੈ ਨਹੀਂ ਇਹਦੀ ਨੌਲੇਜ। ਅਲਟਰਨੇਟਰ ਆਪਣੇ ਕੋਲ ਛੋਟਾ ਸੀ, ਆਪਾਂ ਵੱਧ ਐਂਪੀਅਰ ਵਾਲਾ ਅਲਟਰਨੇਟਰ ਲਿਆ। ਸ਼ਾਹ ਜੀ, ਮਾੜਾ ਜਿਹਾ ਇੱਕ ਚੀਜ਼ ਦੱਸਿਓ। ਹਾਂਜੀ। ਕਿ ਜਿਹੜਾ ਆਪਾਂ ਅਲਟਰਨੇਟਰ ਇਹ ਲੈ ਕੇ ਚੱਲੇ, ਤੁਸੀਂ ਦੱਸਣ ਦੇ, ਇਹ ਚ ਕੋਈ ਖਾਸ ਵਜ੍ਹਾ ਵੀ, ਮਤਲਬ ਫੀਚਰ ਇਹ ਚ ਖਾਸ ਆ?
ਇਹਦੇ ਵਿੱਚ ਬਾਊ ਏਦਾਂ ਵਾ, ਹਾਂਜੀ। ਪਹਿਲਾਂ ਦਾ ਨਜ਼ਾਰਾ ਇਹ 'ਚ ਇਹ ਹੈਗਾ ਕਿ ਆਮ ਕੋਈ ਤੁਸੀਂ ਲੈ ਲਓ ਅਲਟਰਨੇਟਰ।
ਹਾਂਜੀ, ਹਾਂਜੀ।
ਲੋਕਸ ਦਾ ਲੈ ਲਓ, ਮਾਈਕੋ ਦਾ ਲੈ ਲਓ, ਉਹ 'ਚ ਨਾ ਤੁਹਾਨੂੰ ਸਾਂ ਸਾਂ ਦੀ ਆਵਾਜ਼ ਆਊ ਐਂਪ 'ਚ।
ਹਾਂਜੀ।
ਜਿਹੜਾ ਇਹ ਆ, ਇਹਦੇ ਵਿੱਚ ਆ ਫਿਲਟਰ ਲੱਗਾ ਹੋਇਆ।
ਓਕੇ ਜੀ।
ਇੱਕ ਤਾਂ ਇਹ ਫਿਲਟਰ ਲੱਗਾ ਵਾ, ਇਹ ਆਵਾਜ਼ ਨਹੀਂ ਆਉਣ ਦਿੰਦਾ ਸਾਂ ਸਾਂ ਦੀ।
ਵੀ ਸਾਇਲੈਂਟ ਰਹੂਗਾ।
ਸਾਇਲੈਂਟ ਰਹੂ, ਨਜ਼ਾਰਾ ਬਣਿਆ ਰਹੂ।
ਹਾਂ।
ਦੂਜਾ ਇਹਦੇ 'ਚ ਇਹ ਖਾਸੀਅਤ ਆ ਲੱਗੀ RPM ਵਾਲੀ ਡੱਬੀ।
RPM, ਇਹਦਾ ਕੀ ਫਾਇਦਾ ਜੀ?
ਇਹਦਾ ਫਾਇਦਾ ਇਹ ਆ ਕਿ ਤੁਸੀਂ RPM ਵਾਲੀ ਸੂਈ ਨਾ ਧੜਕਦੀ ਹੁੰਦੀ ਆਪਣੀ।
ਹਾਂ, ਹਾਂ।
ਇਹ ਧੜਕਣ ਨਹੀਂ ਦਊਗਾ।
ਵੀ ਇਹ ਉਹਨੂੰ ਐ ਪ੍ਰੋਪਰ ਚਲੋ ਸਟੇਬਲ ਰੱਖੂਗਾ।
ਜੇ ਤੁਸੀਂ ਡਿਜੀਟਲ ਮੀਟਰ ਲਾਉਣਾ RPM ਵਾਲਾ, ਉਹ ਵੀ ਚੱਲੂ ਇਹਦੇ।
ਉਹ ਵੀ ਚੱਲੂ ਇਹ ਤੇ।
ਫਿਰ ਵੱਡੀ ਗੱਲ ਇਹ ਹੈ, ਓਰੀਜਨਲ ਮਾਲ ਏ ਵੋਕਸਵੈਗਨ ਦਾ।
ਵੋਕਸਵੈਗਨ ਦਾ ਜੀ।
ਵੋਕਸਵੈਗਨ ਗੱਡੀ ਨਾਲ ਲੱਗ ਕੇ ਆਉਂਦਾ, ਸਲਵੀਨੀਆ ਦਾ ਬਣਿਆ।
ਠੀਕ ਹੈ ਜੀ।
ਇੰਪੋਰਟਡ ਅਲਟਰਨੇਟਰ ਆ, ਨਜ਼ਾਰਾ ਧੱਕ ਪਾਈ ਰੱਖੂ ਪੂਰੀ।
ਬਸ ਸਹੀ ਹੈ ਸ਼ਾਹ ਜੀ, ਸਾਡੇ ਡਿੱਕ ਵਧੀਆ ਚੱਲਣੇ ਚਾਹੀਦੇ, ਸਾਨੂੰ ਹੋਰ ਨਹੀਂ ਕੋਈ ਚੱਕਰ ਹੈਗਾ।
ਕਾਲੇ ਨੂੰ ਪੁੱਛ ਲੈ।
ਹਾਂ ਸ਼ਾਹ ਜੀ, ਸੈਟੀਸਫਾਈ ਹੋ ਤੁਸੀਂ?
ਓਕੇ, ਓਕੇ, ਬਿਲਕੁਲ।
ਬਸ ਡਨ ਹੈ ਨਾ, ਬਾ ਅਲਟਰਨੇਟਰ ਲੈਣਾ। ਇਹਦੇ ਅੱਗੇ ਪੁਲੀ ਸ਼ਾਹ ਜੀ ਆਪਾਂ ਬਦਲਣੀ ਹਲੇ?
ਹਾਂ, ਪੁਲੀ ਬਦਲ ਦਾਂਗੇ, ਪੁਲੀ ਜਿਹੜੀ ਆਖੋਗੇ ਲਾ ਦਾਂਗੇ ਆਪਾਂ।
ਨਹੀਂ, ਆਪਾਂ ਦੂਜੀ ਜਿਹੜੀ ਜੌਂਡੀਅਰ ਨਾਲ ਚੱਲਣੀ, ਉਹ ਹੀ ਲਾਉਣੀ।
ਦੀ ਆ, ਉਹ ਲੱਗ ਜੂਗੀ ਆਪਣੀ ਓਰੀਜਨਲ।
ਹਾਂ, ਓਰੀਜਨਲ ਲੱਗ ਜੂ ਬਸ। ਲੈ ਵੀ ਵੀਰ ਕੋ ਆਏ ਸੀ ਤੇ ਵੀਰ ਕੋ ਸਾਨੂੰ ਇੱਕ ਹੋਰ ਸੱਚ ਚੀਜ਼ ਦਾ ਚੇਤਾ ਆਇਆ, ਵੀਰ ਦੀ ਇੱਕ ਹੋਰ ਵੀਡੀਓ ਵੇਖੀ ਅਸੀਂ। ਇਹਨੂੰ ਕੀ ਨਾਂ ਦਿੱਤਾ ਲਾਈਟ ਨੂੰ?
ਇਹ ਵੈਸੇ ਇਹਨੂੰ ਬਿੱਗ ਲੈਂਸ ਆ, ਕਈ ਉੱਲੂ ਦਾ ਪੱਠਾ ਇਹਨੂੰ ਕਹਿੰਦੇ।
ਉੱਲੂ ਦਾ ਪੱਠਾ ਕਹਿ ਦਿੰਦੇ ਇਹਨੂੰ। ਤੇ ਜਗਾ ਕੇ ਵਿਖਾਇਓ ਸ਼ਾਹ ਜੀ, ਇਹ ਆ ਫੁੱਲ ਚਾਨਣ ਆ ਤੇ ਚਾਨਣ 'ਚ ਵੀ ਚਾਨਣ ਕਰੀ ਜਾਂਦਾ।
ਕਰਿਓ ਮੋਡ ਚੇਂਜ।
ਆਓ ਵੇ।
ਆਵੇ। ਇਹ ਨਾਲ ਹਾਈ ਲੋ ਵੀ ਬਣਾਉਂਦੀ ਆ ਵੇ।
ਹਾਈ ਲੋ ਵੀ ਕਰਦੀ ਆ। ਇਹ ਬਹੁਤ ਫਾਇਦਾ ਦਿੰਦੀ ਆ ਸ਼ਾਹ ਜੀ, ਧੁੰਦ 'ਚ ਜਾਂ ਫਿਰ ਵੈਸੇ ਵੀ ਦੂਰ ਦਾ ਚਾਨਣ ਬਹੁਤ ਘੈਂਟ ਇਹਦਾ।
ਡਿੱਪਰ ਵੀ ਹੈਗੇ ਇਹ 'ਚ?
ਹਾਂ, ਡਿੱਪਰ ਆ।
ਵਾਹ ਜੀ ਵਾਹ।
ਮੈਂ ਨਾ
ਲਾ ਦਈਏ ਇਹ ਫੌਗ ਦੂਜੇ, ਇਹ ਲਾ ਦਈਏ। ਦੌੜ ਘੁੜ ਲਾ ਦਈਏ। ਨਹੀਂ, ਬਹੁਤ ਘੈਂਟ ਸ਼ਾਹ ਜੀ। ਆਹ ਵਧੀਆ ਚੀਜ਼ ਹੈ, ਆਪਾਂ ਲਵਾਈਏ ਟਰੈਕਟਰ ਤੇ।
ਆਹ ਦੇ ਦਿਓ ਸ਼ਾਹ ਸਾਨੂੰ ਦੋ, ਇਹ ਦੋ ਬਹੁਤ ਨਾ।
ਬਾਕੀ ਸ਼ਾਹ ਜੀ, ਇੱਕ ਆਪਦਾ ਮਾੜਾ ਜਿਹਾ ਨੰਬਰ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਚੀਜ਼।
ਮੇਰਾ ਨੰਬਰ ਹੈਗਾ 97809813।
ਅੱਛਾ ਜੀ।
ਇੰਸਟਾਗ੍ਰਾਮ ਤੇ ਆਪਣੀ ਭੁੱਲਰ ਭਾ ਕਰਕੇ ਆਈਡੀ ਆ।
ਭੁੱਲਰ ਭਾ ਕਰਕੇ ਆਈਡੀ ਆ।
ਜਦੋਂ ਮਰਜ਼ੀ ਆ ਕੇ ਤੇ
ਹਾਂ, ਤੇ ਸ਼ਾਹ ਜੀ, ਮਾੜਾ ਜਿਹਾ ਹੋਰ ਵੀ ਚੀਜ਼ਾਂ ਦੱਸ ਦਿਓ ਕਿ ਆਪਣੇ ਕੋਲ ਹੋਰ ਕੀ ਕੀ ਗੈਜਟ ਜਾਂ ਕੀ ਕੀ ਚੀਜ਼ਾਂ ਮਿਲ ਜਾਂਦੀਆਂ?
ਮੇਰੇ ਕੋਲ ਬਾਊ ਹਾਰਨ, ਪ੍ਰੈਸ਼ਰ ਹਾਰਨ, ਹਾਂਜੀ। ਸਲਫਾਂ ਗੇਅਰ ਵਾਲੀਆਂ, ਅਲਟਰਨੇਟਰ, ਫੇਰ ਜੋ ਕਿਸੇ ਵੀ ਗੱਡੀ ਦਾ ਸਲਫ ਅਲਟਰਨੇਟਰ ਤੁਸੀਂ ਮੇਰੇ ਕੋਲ ਹੈਗਾ ਜੇ।
ਹਾਂਜੀ, ਹਾਂਜੀ। ਅੱਛਾ ਜੀ।
ਲਾਈਟਾਂ ਹਰ ਤਰ੍ਹਾਂ ਦੀਆਂ ਹੈਗੀਆਂ ਵਾ।
ਠੀਕ ਹੈ ਜੀ।
ਹੋਰ ਜੋ ਤੁਹਾਨੂੰ ਲੱਲਾ ਭੱਬਾ
ਮੰਨ ਕੇ ਚੱਲੋ ਹਾਂ, ਜਿਨ੍ਹਾਂ ਨੇ ਜੋ ਵੀ ਚੀਜ਼ ਦੀ ਅਸੈਸਰੀ ਤੁਹਾਨੂੰ ਚਾਹੀਦੀ, ਭਲਾ ਉਹ ਟਰੈਕਟਰ ਤੇ ਲਵਾਉਣੀ, ਭਲਾ ਤੁਸੀਂ ਗੱਡੀ ਤੇ ਲਵਾਉਣੀ, ਭਲਾ ਮੋਟਰਸਾਈਕਲ ਤੇ, ਮੋਟਰਸਾਈਕਲ ਵਾਲੀ ਵੀ ਹੋਣਗੀਆਂ।
ਕੋਈ ਮੋਡੀਫਿਕੇਸ਼ਨ ਹਾਂ, ਹਾਂ। ਉਹਦੇ ਵਿੱਚ ਵੀ ਚੀਜ਼ਾਂ ਕਈ ਹੈਗੀਆਂ, ਆਪਾਂ ਦੇ ਦਾਂਗੇ ਤੁਹਾਨੂੰ।
ਸਾਰੀਆਂ A to Z ਭਾ ਕੋ ਚੀਜ਼ਾਂ ਮਿਲ ਜਾਂਦੀਆਂ। ਸਾਨੂੰ ਆਪ ਬਹੁਤ ਵਾਕਈ ਖੁਸ਼ੀ ਹੋਈ, ਵੀਰ ਕੋ ਸੁਭਾਅ ਵੀ ਬਹੁਤ ਘੈਂਟ ਆ। ਇੱਕ ਸਾਨੂੰ ਅਲਟਰਨੇਟਰ ਲੈਣ ਆਏ ਸੀ, ਲਾਈਟਾਂ ਸਾਨੂੰ ਨਾਲ ਪਸੰਦ ਆ ਗਈਆਂ ਵੀਰ ਹੋਣਾਂ ਨੂੰ, ਉਹ ਵੀ ਲੈ ਲਈਆਂ ਨਾਲ ਦੀ ਨਾਲ ਹੀ। ਬਹੁਤ ਘੈਂਟ ਸ਼ਾਹ ਜੀ।
ਲਈਆਂ ਨਾਂ ਰਲਦਾ ਮੈਂ ਤਾਂ ਸੀ ਉੱਲੂ ਦਾ ਪੱਠਾ।
ਕੋਈ ਬੰਦੇ ਦੇ
ਮੂੰਹ ਨੂੰ ਪਸੰਦ ਆ ਗਿਆ, ਉਹ ਬੰਦੇ ਦੇ ਮੂੰਹ ਨੂੰ ਲੈ ਲਿਆ ਜੀ। ਐਂ ਤਾਂ ਅੱਛਾ ਜੀ, ਤੁਸੀਂ ਸਾਡਾ ਬਜਟ ਵਧਾ ਦਿਓਗੇ ਹੌਲੀ ਹੌਲੀ ਚੀਜ਼ਾਂ ਚੈੱਕ ਕਰਾ ਕਰਾ ਕੇ। ਸਾਨੂੰ ਕੋਈ ਮਹਿੰਗਾ ਹੋ ਜਾਣਾ ਕੰਮ ਸਾਡਾ, ਬਜਟ ਬਹੁਤ ਵੱਧ ਜਾਣਾ।
ਛੇਤੀ ਚਾਹ ਲਿਆ ਦਿਓ।
ਹਾਂ, ਚਾਹ ਛੇਤੀ ਲਿਆ ਦਿਓ ਸਾਨੂੰ। ਚੀਜ਼ਾਂ ਹੋਰ ਵੀ ਬਹੁਤ ਪਸੰਦ ਆਈ ਜਾਂਦੀਆਂ ਇੱਥੇ ਹੌਲੀ ਹੌਲੀ ਕਰਕੇ।
3078 ਆ। ਇਹਦੇ ਚ ਰੰਗ ਇਹੋ ਮਿਲਣਾ ਜੇ।
ਹਾਂਜੀ।
ਹਾਂ।
ਹੋਰ ਜਿਵੇਂ ਵਾਈਟ ਵੂਟ, ਜਿਵੇਂ ਯੈਲੋ ਹੋਵੇ।
ਉਹਦੇ ਵਿੱਚ ਤੁਹਾਨੂੰ ਆਈਟਮ ਉਹ ਨਾ ਤੁਹਾਨੂੰ ਮੈਂ ਚੀਜ਼ ਬਣਾ ਦੂੰਗਾ। ਚੀਜ਼ ਆਪਾਂ ਨਾ ਬਲਿੰਕਰ ਲਾ ਦਾਂਗੇ, ਨਾਲ ਮੋਡਿਊਲ ਦੂਜੇ ਲਾ ਦਾਂਗੇ।
ਠੀਕ ਹੈ।
ਸੋਹਣਾ ਲੱਗੇ।
ਮੈਂ ਨਾ ਧੱਕ ਪਾ ਦਾਂਗਾ ਪੂਰੀ।
ਉਹ ਲੈ, ਜੈ ਜੈਕਾਰ ਕਰਾ ਦੇਣੀ, ਬਸ ਟੈਨਸ਼ਨ ਨਾ ਲੈ ਤੂੰ।
ਇਹਨੇ ਪੈਸੇ ਨਹੀਂ ਰਹਿਣ ਦੇਣੇ।
ਆਹੋ। ਆ ਸ਼ੁਕਰ ਆ ਭਾ, ਸ਼ੁਕਰ ਆ ਤੇਰਾ, ਬਹੁਤ ਬਹੁਤ ਧੰਨਵਾਦ, ਤੂੰ ਚਾਹ ਲੈ ਕੇ ਆਇਆ ਸਾਡੇ ਲਈ। ਗੁਰੂਆ, ਇੱਥੇ ਤੱਕ ਬੋਝੇ ਖਾਲੀ ਹੋਣ ਵਾਲਾ ਕੰਮ ਹੋ ਗਿਆ ਈ ਹੁਣੇ ਝੱਟ ਕੁ ਬਾਅਦ। ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਤੇ ਹੁਣ ਜਿਹੜੀਆਂ ਆਪਣੀਆਂ ਟਰੈਕਟਰ ਦੇ ਉੱਤੇ ਚੀਜ਼ਾਂ ਲੱਗਣੀਆਂ, ਮੈਂ ਅਗਲਾ ਵਲੌਗ ਦੇ ਉੱਤੇ ਬਣਾਉਣਾ ਕਿ ਟਰੈਕਟਰ ਦੇ ਉੱਤੇ ਆ ਖੜਕਾ ਹੋਈ ਜਾਂਦਾ ਨਾ ਜਿਹੜਾ ਸੁਣਦੇ ਪੈਂਦੇ ਸੀ, ਇਹ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਹੀ ਲੱਗਣ ਡਈਆਂ, ਮਤਲਬ ਵੀ ਉਹ ਟਕ ਟਕ ਜੋੜਨ ਦਾ ਹਲੇ। ਤੇ ਅਲਟਰਨੇਟਰ ਵਗੈਰਾ ਲਿਆ ਕੇ ਲਾਤਾ ਟਰੈਕਟਰ ਨੂੰ, ਨਾਲੇ ਤੁਹਾਨੂੰ ਪਰਫਾਰਮੈਂਸ ਚੈੱਕ ਕਰਾਵਾਂਗੇ ਕਿਵੇਂ ਦੀ ਆ। ਰੁਕ ਜਾ ਵੇ ਚੰਦਰਿਆ। ਤੇ ਪਰਫਾਰਮੈਂਸ ਚੈੱਕ ਕਰਾਵਾਂਗੇ ਕਿੰਨਾ ਫਰਕ ਪਿਆ, ਕੀ ਚੀਜ਼ ਦਾ ਫਰਕ ਪਿਆ ਅਲਟਰਨੇਟਰ ਬਦਲਾਉਣ ਨਾਲ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Thank you, bye bye, love you.